ਇਹ ਭਾਈ ਸਾਹਿਬ Nepal ਤੋਂ ਨੇ। ਇਹ Nepal ਤੇ ਇੱਕ ਐਡਵਰਟਾਈਜ਼ਮੈਂਟ ਦੇਖ ਕੇ Punjab ਚ ਆਏ ਸੀਗੇ ਕਿ Punjab ਦੇ ਲੋਕ ਝੂਠ ਨਹੀਂ ਬੋਲਦੇ ਜਾਂ ਧੱਕਾ ਨਹੀਂ ਕਰਦੇ, ਸਾਨੂੰ ਵਿਦੇਸ਼ ਭੇਜਿਆ ਜਾਊਗਾ। ਪਤਾ ਪ੍ਰਤਾਪ ਰਣਧਾਵਾ ਦਾ ਨਾਂ ਦੇਖ ਕੇ ਆਇਆ ਸੀਗਾ ਕਿ ਸਰਦਾਰ ਬੰਦਾ ਏ ਤੇ ਮੇਰਾ ਵਧੀਆ ਮੈਨੂੰ ਮੇਰੇ ਫੈਮਿਲੀ ਨੂੰ ਬਾਹਰ ਸੈੱਟ ਕਰ ਦੂਗਾ, ਪਰ ਅੱਜ ਸੈੱਟ ਨਹੀਂ, ਇਹ ਧੱਕੇ ਖਾ ਰਹੇ, ਡੇਢ ਸਾਲ ਹੋ ਗਏ ਇਹਨਾਂ ਨੂੰ। ਦਸ ਫੇਜ਼ ਦੀ ਇਮੀਗ੍ਰੇਸ਼ਨ ਕੰਪਨੀ ਹੈ, ਪ੍ਰਤਾਪ ਬਾਜਵਾ ਦਾ ਓਨਰ ਹੈ, ਜਿਹੜਾ ਕਿ ਇਹਨਾਂ ਨੂੰ ਠੱਗੀ ਦਾ ਸ਼ਿਕਾਰ ਕਹਿ ਸਕਦੇ, ਠੱਗੀ ਦਾ ਸ਼ਿਕਾਰ ਹੋਏ ਤੋਂ ਛੇ ਲੱਖ ਰੁਪਏ ਪਹਿਲਾਂ ਲੈ ਲਿਆ ਕਿ ਤੁਹਾਨੂੰ ਸੈਟਿੰਗ ਨਾਲ ਭੇਜ ਦਿੰਦੇ, ਉਹ ਕਰ ਦਿੰਦੇ, ਉੱਥੋਂ ਡਿਪੋਰਟ ਹੋ ਗਏ, ਯਾਨੀ ਫੇਰ ਵਾਪਸ ਆ ਗਏ। ਵਾਪਸ ਆਉਣ ਤੋਂ ਬਾਅਦ ਝਾਂਸਾ ਦਿੱਤਾ ਕਿ ਮੰਟੋਆ ਭੇਜ ਦਿੰਦੇ ਆ ਤੁਹਾਨੂੰ, ਅਲ- ਅਲਬਾਨੀਆ ਦੁਬਾਰੇ ਫੇਰ ਭੇਜ ਦਿੰਦੇ, ਨਿਊਜ਼ੀਲੈਂਡ ਭੇਜ, ਮਤਲਬ ਇਹਨਾਂ ਨੇ ਫੇਰ ਪੈਸੇ ਦਿੱਤੇ ਵਿਚਾਰਿਆਂ ਨੇ ਭਰੋਸੇ 'ਚ ਆ ਕੇ ਉਹਨਾਂ ਦੀ 'ਚ ਭਰੋਸੇ 'ਚ ਪੈਸੇ ਦਿੱਤੇ, ਉਹਨਾਂ ਦਾ ਕੁਝ ਨਹੀਂ ਬਣਿਆ, ਨਾ ਕੋਈ ਹੱਲ ਹੋ ਰਿਹਾ। ਕੰਪਲੇਂਟਾਂ ਦੋ ਮਹੀਨੇ ਹੋ ਕੰਪਲੇਂਟਾਂ, ਕੋਈ ਹੱਲ ਨਹੀਂ ਹੋਇਆ ਇਹਨਾਂ ਦਾ।
ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। Punjab ਦੇ ਵਿੱਚ ਜਿਹੜਾ ਠੱਗੀਆਂ ਨੂੰ ਲੈ ਕੇ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਜਿਸ ਦੇ ਨਾਲ ਧੋਖੇਬਾਜ਼ ਜਿਹੜੇ ਏਜੰਟਾਂ ਦੀ ਗੱਲ ਕਰੀਏ ਤਾਂ ਧੋਖੇਬਾਜ਼ ਜਿਹੜੇ ਏਜੰਟਾਂ ਵੱਲੋਂ ਜਿਹੜਾ ਸਿਲਸਿਲਾ ਉਹ ਲਗਾਤਾਰ ਜਿਹੜਾ Punjab ਦੇ ਵਿੱਚ ਏਜੰਟਾਂ ਵੱਲੋਂ ਲਗਾਤਾਰ ਜਿਹੜਾ ਜਾਰੀ ਕੀਤਾ ਜਾ ਰਿਹਾ ਹੈ ਤੇ ਇਸ ਨਾਲ ਜਿਹੜੇ ਲੋਕ ਨੇ, ਆਮ ਲੋਕ, ਪੀੜਤ ਲੋਕ, ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਬਾਰ-ਬਾਰ। ਤਾਂ ਇਸ ਨਾਲ ਇੱਕ ਮਾਮਲਾ ਜੁੜਿਆ ਹੋਇਆ ਹੈ, ਤਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਧੰਨਵਾਦ ਜੀ ਚੈਨਲ ਦਾ ਜੀ।
ਕੀ ਨਾਂ ਜੀ ਸਰ ਤੁਹਾਡਾ?
ਸਿਮਰਨਜੀਤ ਸਿੰਘ, ਸਮਾਜ ਸੇਵੀ, ਮੋਹਾਲੀ ਤੋਂ ਆ ਜੀ।
ਸਰ, ਕੀ ਮਾਮਲਾ ਹੈ ਪੂਰਾ?
ਮਾਮਲਾ ਇਹ ਹੈ ਜੀ, ਇਹ ਭਾਈ ਸਾਹਿਬ Nepal ਤੋਂ ਨੇ। ਇਹ Nepal ਤੇ ਇੱਕ ਐਡਵਰਟਾਈਜ਼ਮੈਂਟ ਦੇਖ ਕੇ Punjab ਚ ਆਏ ਸੀਗੇ ਕਿ Punjab ਦੇ ਲੋਕ ਝੂਠ ਨਹੀਂ ਬੋਲਦੇ ਜਾਂ ਧੱਕਾ ਨਹੀਂ ਕਰਦੇ, ਸਾਨੂੰ ਵਿਦੇਸ਼ ਭੇਜਿਆ ਜਾਊਗਾ। ਮਤਲਬ ਇਹ ਪੰਜਾਬੀਆਂ ਦਾ ਇਹਨਾਂ ਪਤਾ ਪ੍ਰਤਾਪ ਰਣਧਾਵਾ ਦਾ ਨਾਂ ਦੇਖ ਕੇ ਆਇਆ ਸੀਗਾ ਕਿ ਸਰਦਾਰ ਬੰਦਾ ਏ ਤੇ ਮੇਰਾ ਵਧੀਆ ਮੈਨੂੰ ਮੇਰੇ ਫੈਮਿਲੀ ਨੂੰ ਬਾਹਰ ਸੈੱਟ ਕਰ ਦੂਗਾ, ਪਰ ਅੱਜ ਸੈੱਟ ਨਹੀਂ, ਇਹ ਧੱਕੇ ਖਾ ਰਹੇ, ਡੇਢ ਸਾਲ ਹੋ ਗਏ ਇਹਨਾਂ ਨੂੰ। ਸੜਕਾਂ ਕਦੇ ਡਿਵਾਈਡਰ ਤੇ ਸੌਂਦਾ, ਕਦੇ ਗੁਰਦੁਆਰਾ ਸਾਹਿਬ 'ਚ, ਕਦੇ ਹੋਟਲ 'ਚ। ਅੱਜ ਇਹਦੇ ਕੋਲ ਪੈਸੇ ਵੀ ਨਹੀਂ ਹੈ। ਦਸ ਫੇਜ਼ ਦੀ ਇਮੀਗ੍ਰੇਸ਼ਨ ਕੰਪਨੀ ਹੈ, ਪ੍ਰਤਾਪ ਬਾਜਵਾ ਦਾ ਓਨਰ ਹੈ, ਜਿਹੜਾ ਕਿ ਇਹਨਾਂ ਨੂੰ ਠੱਗੀ ਦਾ ਸ਼ਿਕਾਰ ਕਹਿ ਸਕਦੇ, ਠੱਗੀ ਦਾ ਸ਼ਿਕਾਰ ਹੋਏ ਤੋਂ। ਤੇ ਤੁਰਕੀ ਗਏ ਸੀਗੇ, ਤੁਰਕੀ ਤੋਂ ਬੰਦੇ ਡਿਪੋਰਟ ਕਰ ਦਿੱਤੇ ਤਿੰਨ, ਤੇ ਉੱਥੋਂ ਡਿਪੋਰਟ ਕੀਤੇ ਜਿਹੜੇ ਤਿੰਨ ਬੰਦੇ, ਉਹਨਾਂ ਨੂੰ ਫਿਰ ਝਾਂਸਾ ਦੁਬਾਰੇ ਫੇਰ ਦਿੱਤਾ, ਛੇ ਲੱਖ ਰੁਪਏ ਪਹਿਲਾਂ ਲੈ ਲਿਆ ਕਿ ਤੁਹਾਨੂੰ ਸੈਟਿੰਗ ਨਾਲ ਭੇਜ ਦਿੰਦੇ, ਉਹ ਕਰ ਦਿੰਦੇ, ਉੱਥੋਂ ਡਿਪੋਰਟ ਹੋ ਗਏ, ਯਾਨੀ ਫੇਰ ਵਾਪਸ ਆ ਗਏ। ਵਾਪਸ ਆਉਣ ਤੋਂ ਬਾਅਦ ਝਾਂਸਾ ਦਿੱਤਾ ਕਿ ਮੰਟੋਆ ਭੇਜ ਦਿੰਦੇ ਆ ਤੁਹਾਨੂੰ, ਅਲ- ਅਲਬਾਨੀਆ ਦੁਬਾਰੇ ਫੇਰ ਭੇਜ ਦਿੰਦੇ, ਨਿਊਜ਼ੀਲੈਂਡ ਭੇਜ, ਮਤਲਬ ਇਹਨਾਂ ਨੇ ਫੇਰ ਪੈਸੇ ਦਿੱਤੇ ਵਿਚਾਰਿਆਂ ਨੇ ਭਰੋਸੇ 'ਚ ਆ ਕੇ ਉਹਨਾਂ ਦੀ 'ਚ ਭਰੋਸੇ 'ਚ ਪੈਸੇ ਦਿੱਤੇ, ਉਹਨਾਂ ਦਾ ਕੁਝ ਨਹੀਂ ਬਣਿਆ, ਨਾ ਕੋਈ ਹੱਲ ਹੋ ਰਿਹਾ। ਕੰਪਲੇਂਟਾਂ ਦੋ ਮਹੀਨੇ ਹੋ ਕੰਪਲੇਂਟਾਂ, ਕੋਈ ਹੱਲ ਨਹੀਂ ਹੋਇਆ ਇਹਨਾਂ ਦਾ। ਅੱਜ ਧੱਕੇ ਖਾ ਰਹੇ ਆ ਅੱਜ।
ਹੂੰ ਕਿੰਨੇ ਸਮਾਂ ਹੋ ਗਿਆ ਇਹਨਾਂ ਨੂੰ ਆਏ ਨੂੰ?
ਇੱਥੇ ਆਏ ਤੋਂ ਸਾਲ ਡੇਢ ਸਾਲ ਹੋ ਗਏ ਇਸ ਟਾਈਮ, ਡੇਢ ਡੇਢ ਸਾਲ ਹੋ ਗਿਆ।
ਹੁਣ ਇਹਨਾਂ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਮੰਗ ਇਹ ਕੀਤੀ, ਦੇਖੋ ਪੁਲਿਸ ਕੋਲ ਦੋ ਮਹੀਨੇ ਤੋਂ ਗੇੜੇ ਮਾਰਦੇ ਆ, ਮੇਰੇ ਕੋਲ ਤਿੰਨ ਤੋਂ ਚਾਰ ਦਿਨ ਹੋਇਆ ਇਹਨੂੰ। ਗੁਰਦੁਆਰਾ ਸਾਹਿਬ 'ਚ ਬੈਠੇ ਸੀ ਇਹ, ਕਿਸੇ ਸਰਦਾਰ ਭਾਈ ਨੇ ਕਿਹਾ ਕਿ ਇਹਦੀ ਹੈਲਪ ਕਰੋ ਵੀ Nepal ਤੋਂ ਵਿਚਾਰਾ ਮਰਨ ਤੇ ਤਿਆਰ ਹੈ, ਤਿੰਨ ਦਿਨ ਪਹਿਲਾਂ ਸੁਸਾਈਡ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਤੁਹਾਡੀ ਹੈਲਪ ਕਰਾਂਗੇ।
ਤੇ ਕੋਰਟ 'ਚ ਵੀ ਜਾਵਾਂਗੇ ਫਿਰ ਅਸੀਂ ਉਹਦੇ?
ਕੋਰਟ ਤਾਂ ਜਾਵਾਂਗੇ ਜਾਵਾਂਗੇ, ਜੇ ਪੁਲਿਸ ਨਾਲ ਅਸੀਂ ਕੋਰਟ 'ਚ ਜਾਵਾਂਗੇ, ਕੋਰਟ 'ਚ ਜਾ ਕੇ ਪਰਚਾ ਦਰਜ ਕਰਾਵਾਂਗੇ। ਜੇ ਪੁਲਿਸ ਨਹੀਂ ਕਰੀ ਤਾਂ ਕੋਰਟ ਤਾਂ ਹੈਗਾ ਹੀ ਹੈ।
ਹੂੰ ਪੁਲਿਸ ਕੀ ਕਹਿ ਰਹੀ ਹੈ ਹੁਣ?
ਕੋਰਟ 'ਚ ਪੁਲਿਸ ਦੇਖੋ ਕਹਿ ਰਹੀ ਕਾਰਵਾਈ ਕਰ ਰਹੇ ਆ, ਕਾਰਵਾਈ ਕਦੋਂ ਹੋਊਗੀ? ਜਦੋਂ ਬੰਦਾ ਮਰ ਜੂਗਾ ਉਦੋਂ ਕਾਰਵਾਈ ਹੋਏਗੀ।
ਕਿਉਂਕਿ ਜਦੋਂ ਪੁਲਿਸ ਇਹਦੇ ਵਿੱਚ ਏਜੰਟਾਂ ਦੇ ਪਾਸ ਉਹ ਹੁੰਦੇ ਨੇ, ਲਾਇਸੈਂਸ ਹੁੰਦੇ ਨੇ, ਤਾਂ ਫਿਰ ਤੁਸੀਂ
ਬ੍ਰਦਰ ਦੇਖੋ, ਜੇ ਲਾਇਸੈਂਸ ਹੁੰਦਾ ਇਹਦੇ ਕੋਲ, ਲਾਇਸੈਂਸ ਚਾਹੀਦਾ ਇੱਕ ਮੇਨ ਪਾਵਰ ਦਾ, ਇਹ ਕੰਸਲਟੈਂਸੀ ਦਾ ਲਾਇਸੈਂਸ ਦਾ ਵੀਜ਼ਾ ਤਾਂ ਲਵਾ ਹੀ ਨਹੀਂ ਸਕਦੇ। ਚਲੋ ਜੇ ਵੀਜ਼ਾ ਲਵਾ ਵੀ ਦਿੱਤਾ ਤੇ ਡਾਕੂਮੈਂਟ ਪੇਪਰ ਡਾਕੂਮੈਂਟ ਸਹੀ ਦਿਓ, ਕਿਸੇ ਨੂੰ ਡੰਮੀ ਟਿਕਟ ਨਾ ਦਿਓ, ਓਰੀਜਨਲ ਟਿਕਟ ਦਿਓ ਅਪ ਡਾਊਨ ਦੀ। ਜੇ ਤੁਸੀਂ ਪੈਸੇ ਲੈਣ ਦੋ ਪੈਸੇ ਫਾਲਤੂ ਲੈ ਲਓ, ਪਰ ਇਹ ਬੰਦੇ ਨੇ ਉੱਥੋਂ ਡਿਪੋਰਟ ਕੀਤੇ ਗਏ ਤਿੰਨ ਨੇਪਾਲੀ, ਇਹਨਾਂ ਦੇ ਜਿਹੜੇ ਛੋਟੇ ਬੱਚੇ ਸੀਗੇ ਉਹ ਡਿਪੋਰਟ ਹੋ ਕੇ ਦੁਬਾਰੇ ਫਿਰ ਅੱਜ ਧੱਕੇ ਹੀ ਖਾ ਰਹੇ ਨੇ।
ਸਰ, ਕਿੰਨਾ ਸਮਾਂ ਹੋ ਗਿਆ ਫਿਰ ਇਹਨਾਂ ਨੂੰ ਉਰੇ ਧੱਕੇ ਖਾਂਦੇ ਨੂੰ?
ਪੂਰਾ ਡੇਢ ਸਾਲ ਹੋ ਗਿਆ ਅੱਜ ਜੀ, ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ। ਤੇ ਕਿੰਨੇ ਪੈ ਜਿਹੜੀ ਠੱਗ ਪੈਸਿਆਂ ਦਾ ਮਾਮਲਾ ਜਿਹੜਾ,
ਪੰਦਰਾਂ ਲੱਖ ਸੱਤਰ ਹਜ਼ਾਰ ਰੁਪਏ ਪੇਮੈਂਟ ਬਣਦੀ, ਸਾਢੇ ਕੁ ਪੰਦਰਾਂ ਜੋ ਦਸ ਵੀਹ ਸਮਥਿੰਗ।
ਕਿੰਨੇ ਕ ਬੰਦੇ ਨੇ ਇਹਦੇ ਵਿੱਚ ਜਿਹੜੇ ਫਰਾਡ ਠੱਗੀ?
ਇਹ ਦਸ ਤੋਂ ਬਾਰਾਂ ਲੋਕ ਨੇ, ਇਹਦੀ ਫੈਮਿਲੀ ਮੈਂਬਰ ਨੇ ਸਾਰੇ, ਜਿਹੜੇ ਇਹਦੇ ਫੈਮਿਲੀ ਮੈਂਬਰ ਨੇ, ਬੱਚੇ ਵੀ ਨੇ, ਹੋਰ ਇਹਦੇ ਚਾਚੇ ਤਾਏ ਨੇ, ਤਾਂ ਪੂਰੀ ਫੈਮਿਲੀ ਕਹਿ ਸਕਦੇ, ਜੁਆਇੰਟ ਫੈਮਿਲੀ ਆ, ਉਹਦੇ ਸਾਰੇ ਬੱਚੇ ਨੇ ਇਹਨਾਂ ਦੇ।
ਤੁਹਾਡਾ ਕੀ ਨਾਮ ਹੈ ਜੀ ਸਰ? क्या आप हिंदी में बात करो punjabi में?
हाँ, हिंदी हिंदी में बात करें।
आपका क्या नाम है सर?
मेरा मोहन घिमिरे।
सर, आपके साथ जो फ्रॉड हुआ, आप क्या चाहते हो?
मैं तो जैसे भी हो अपना अमाउंट वापस करने को चाहता हूँ।
हम्म, तो आपने अभी ये किसी से बातचीत हुई तो आप कोर्ट केस अ, किया करना चाहते हो या क्या करोगे?
नहीं, मैं तो पुलिस के एस एस पी कार्यालय में किए थे, वो अभी ग्यारह फेस में आया है रिपोर्ट।
हम्म, क्या बात है? हम्म
और वो तो बोलता है हम करवाएंगे, दोनों को एक ही साथ भिड़ाएंगे बोल रहा है, लेकिन ये कभी कल आएंगे परसों आएंगे, मैं बाहर हूँ, कभी अमृतसर हूँ, कभी लुधियाना हूँ, आऊँगा आऊँगा करता है, लेकिन आता नहीं है।
हम्म आपके साथ कुछ और भी बंदे हैं?
मेरे साथ मैं ही किया था, मैं ही हूँ, दूसरे बंदे नहीं है।
ਬੜੇ ਸਭ ਤੋਂ ਬੜੇ
कितने पैसे आपसे लिए?
मेरे अपना पंद्रह लाख सत्रह हज़ार रुपया ले लिया।
पंद्रह लाख सत्तर हज़ार रुपया।
जी सर।
अभी आप कोर्ट में जाओगे उसके बाद फिर मतलब
कोर्ट में तो अब ये ऐसा सॉल्व नहीं हुआ तो कोर्ट में ही जाना पड़ेगा, अभी तो पुलिस में ही चल रहा है। अब मान लिया तो अब पुलिस ना भेजेगा कोर्ट को, पहले तो पुलिस से कोर्ट में जाना पड़ेगा। अब पुलिस में पुलिस ने हमका रकम वापस कर नहीं सका तो जाना तो कोर्ट ही तो, अब कोर्ट से बाहर तो कोई नहीं है।
ਇੱਕ ਗੱਲ ਬਈ ਜੀ, ਜਿਹੜੀ ਇਮੀਗ੍ਰੇਸ਼ਨ ਹੈ, ਚਿਰਾਗ ਇਮੀਗ੍ਰੇਸ਼ਨ ਹੈ, ਫੇਜ਼ ਦਸ ਮੋਹਾਲੀ, ਤੇ ਇਹਨਾਂ ਦੇ ਹੋਰ ਵੀ ਬਹੁਤ ਲੋਕ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ।
नहीं।
ਮੈਂ ਕਹਿਣਾ ਚਾਹੁੰਦਾ ਇਹਨਾਂ ਦੇ ਆਫਿਸ ਨਾ ਚੜੋ, ਇਹਨਾਂ ਦੇ ਧੱਕੇ ਨਾ ਚੜੋ। ਪੰਜ ਫੇਜ਼ ਤੋਂ ਲੈ ਕੇ ਗੱਲ ਕਰੀਏ ਬਿਆਸੀ ਸੈਕਟਰ ਦੀ, ਨੇਪਾਲੀ ਲੋਕ ਜਾਂ ਮਹਾਰਾਸ਼ਟਰ ਦੇ ਲੋਕ ਬਹੁਤ ਤੰਗ ਹੋਏ ਵੇ ਨੇ, ਇਹ ਠੱਗੀ ਦਾ ਸ਼ਿਕਾਰ ਬਣਾਉਂਦੇ। ਲੋਕ ਸੋਚਦੇ ਕਿ Punjab 'ਚ ਵਧੀਆ ਕੰਮ ਹੋਊਗਾ, ਸਰਦਾਰਾਂ ਦਾ ਨਾਂ ਲੈ ਕੇ ਸੋਚਦੇ ਕਿ ਸਰਦਾਰ ਵਧੀਆ ਕੰਮ ਕਰਦੇ, ਪਰ ਇਦਾਂ ਦਾ ਕੁਝ ਨਹੀਂ ਹੁੰਦਾ।
ਅੱਛਾ, ਗੱਲ ਕਰੀਏ ਵੀ Punjab ਦੇ ਵਿੱਚ ਆਏ ਦਿਨ ਨੇਪਾਲੀਆਂ ਦੀ ਜਿਹੜੀ ਇਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਤਾਂ ਇਹ ਤੁਸੀਂ ਮਾਮਲੇ ਤੁਸੀਂ ਵੀ ਦੇਖੇ ਹੋਣਗੇ ਵੀ ਆਏ ਦਿਨ Punjab ਨੇਪਾਲੀ ਇਹ ਠੱਗੀ ਕਿਉਂ ਸ਼ਿਕਾਰ ਹੋ ਰਹੇ ਨੇ ਵਾਰ-ਵਾਰ?
ਐਕਚੁਅਲੀ ਨਾ ਇਹ ਗੱਲ ਕਹਿ ਸਕਦੇ ਆ, Nepal 'ਚ ਨਾ ਐਡ ਐਡਵਰਟਾਈਜ਼ਮੈਂਟ ਦਿੱਤੀ ਜਾਂਦੀ ਹੈ, ਉਹ ਬੂਸਟ ਕੀਤੀ ਜਾਂਦੀ ਹੈ ਲੋਕਾਂ ਨੂੰ Facebook ਰਾਹੀਂ ਜਾਂ ਇੰਸਟਾ ਰਾਹੀਂ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਝਾਂਸਾ ਦੇ ਕੇ ਪਹਿਲਾਂ ਘੱਟ ਪੈਸੇ ਦਾ ਕਿ ਤੁਹਾਨੂੰ ਚਾਲੀ ਹਜ਼ਾਰ 'ਚ ਭੇਜ ਦਾਂਗੇ, ਬਾਅਦ 'ਚ ਜਦੋਂ ਆਉਂਦੇ ਨੇ ਕਿ ਤੁਸੀਂ ਇਹਨਾਂ ਨੂੰ ਵੀ ਲਾਲਚ ਦਿੱਤਾ ਜਾਂਦਾ ਕਿ ਤੁਹਾਨੂੰ ਜਦੋਂ ਕੋਈ ਜੋਬ ਬੰਦਾ ਲੈਂਦਾ ਕਿ ਤੁਸੀਂ ਆਪਣਾ ਫਰੈਂਡ ਲਿਆਓ ਨਾਲ, ਆਪਣੇ ਘਰ ਦਾ ਲਿਆਓ, ਤੁਹਾਨੂੰ ਅਸੀਂ ਇੰਨੇ ਪੈਸੇ। ਉਹ ਬੰਦਾ ਲਾਲਚ ਆ ਕੇ ਕਿਤੇ ਨਾ ਕਿਤੇ ਫਸ ਜਾਂਦਾ। ਕੁੜੀਆਂ ਗੱਲ ਕਰਦੀਆਂ, ਮੈਡਮਾਂ ਗੱਲ ਕਰਦੀਆਂ, ਉਹ ਬੰਦਾ ਲਾਲਚ 'ਚ ਆ ਕੇ ਇਹ ਕਨਵਿੰਸ ਕਰ ਲੈਂਦੇ, ਲਾਲਚ 'ਚ ਆ ਕੇ ਬੰਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ। ਅੱਜ ਦੇਖੋ ਪੰਦਰਾਂ ਲੱਖ ਹੈ ਤੋਂ, ਵੀਹ ਲੱਖ ਕਿਸੇ ਤੋਂ, ਤੀਹ ਲੱਖ ਕਿਸੇ ਤੋਂ, ਇਦਾਂ ਬਹੁਤ ਮੋਹਾਲੀ ਦੇ ਇੱਦਾਂ ਦੇ ਬਹੁਤ ਸਾਰੇ ਆਫਿਸ ਨੇ ਜਿਹੜੇ ਠੱਗੀ ਦਾ, ਮੈਂ ਕਹਿੰਦਾ ਪੂਰੇ Punjab ਦੀ ਵੀ ਗੱਲ ਕਰਦਾ, ਮੋਹਾਲੀ ਚੰਡੀਗੜ੍ਹ ਨਾ ਆਓ। ਜੇ ਆਣਾ ਤਾਂ ਆਪਣਾ ਸੋਚ ਸਮਝ ਕੇ ਆਓ, ਤੁਹਾਡੇ ਸ਼ਹਿਰ 'ਚ ਕੋਈ ਤੁਹਾਨੂੰ ਜਾਣਕਾਰ ਹੈ, ਉਹਦੇ ਥਰੂ ਹੀ ਤੁਸੀਂ ਕੰਮ ਕਰੋ, ਮੋਹਾਲੀ ਚੰਡੀਗੜ੍ਹ ਦਾ ਰੁੱਖ ਨਾ ਕਰੋ।
ਬਹੁਤ ਬਹੁਤ ਧੰਨਵਾਦ।
ਸੋ ਅ, ਜਿਹੜੇ ਇੱਕ ਠੱਗੀ ਦਾ ਸ਼ਿਕਾਰ ਹੋਏ Nepal, ਜੋ Nepal ਤੋਂ ਆਏ ਵਿਅਕਤੀ ਸੀ, ਸੋਸ਼ਲ ਮੀਡੀਆ ਦੇ ਰਾਹੀਂ ਇਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਜਿਸ ਤੋਂ ਬਾਅਦ ਇਹਨਾਂ ਦੇ ਨਾਲ ਅ, ਜਿਹੜਾ ਡੇਢ ਸਾਲ ਤੋਂ ਇਹ ਪੂਰਾ ਮਾਮਲਾ ਚੱਲ ਰਿਹਾ, ਡੇਢ ਸਾਲ ਤੋਂ ਇਹਨਾਂ ਨੂੰ ਧੱਕੇ ਖਾਂਦੇ ਹੋ ਰਹੇ ਨੇ ਤੇ ਜਿਹੜਾ ਠੱਗੀ ਦਾ ਸ਼ਿਕਾਰ ਹੋਏ ਤੇ ਇਸ ਦੇ ਨਾਲ ਇਹਨਾਂ ਹੋਰ ਵੀ ਜਿਹੜੇ ਤਮਾਮ ਲੋਕ ਨੇ ਤਾਂ ਇਹਨਾਂ ਨੇ ਦੱਸਿਆ ਵੀ ਜਿਹੜੇ ਇਦਾਂ ਦੇ ਲੋਕ ਨੇ, ਨੇਪਾਲੀ ਏਜੰਟਾਂ ਨੂੰ ਇੱਕ ਟਾਰਗੇਟ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਨੇਪਾਲੀਆਂ ਨੂੰ ਹੀ ਆਮ ਇਦਾਂ ਦੇ ਕਿੰਨ ਪਹਿਲਾਂ ਵੀ ਕੇਸ ਆ ਰਹੇ ਨੇ, ਤਾਂ ਹੋਰ ਵੀ ਜਿਹੜੇ ਇਦਾਂ ਦੇ ਨੇਪਾਲੀ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਇੱਕ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ, ਜਿਸ ਨੂੰ ਲੈ ਕੇ ਇਦਾਂ ਦੇ ਤਮਾਮ ਜਿਹੜੇ ਕੇਸ ਅ, ਆ ਰਹੇ ਨੇ। ਤਾਂ ਇਹ ਇੱਕ ਇਹਨਾਂ ਵੱਲੋਂ ਕਹੀਏ ਵੀ ਅਸੀਂ ਕੋਰਟ ਕੇਸ ਜਾਵਾਂਗੇ, ਅਗਰ ਜੇ ਸਾਡੀ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਸਾਨੂੰ ਕੋਰਟ ਕੇਸ ਵੀ ਅਸੀਂ ਜਾਵਾਂਗੇ। ਤਾਂ ਇਹ ਇਸ ਦੇ ਪੁਰ- ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਐਮ ਤੁਸੀਂ ਜੁੜੇ ਰਹੋ On Air ਦੇ ਨਾਲ, ਕੈਮਰਾਮੈਨ ਗੁਰਪ੍ਰੀਤ ਦੇ ਨਾਲ ਰਵਿੰਦਰ ਸਿੰਘ।